ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਮੇਰੇ ਵੀਰ ਬਲਵਿੰਦਰ ਸਿੰਘ ਜੀ ਘਰਾਂਗਣਾ, ਕਿਉਂਕਿ ਅਸੀਂ ਸਿੰਗਰ ਤੌਰ ਤੇ ਵੀ ਘੱਟੋ ਘੱਟ 20 ਸਾਲ ਹੋ ਗਏ ਸਾਨੂੰ ਇਕੱਠਿਆਂ ਨੂੰ ਕੰਮ ਕਰਦਿਆਂ ਨੂੰ, ਤਾਂ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਨੂੰ ਇਹਨਾਂ ਨੇ ਮੈਸੇਜ ਲਾਇਆ ਹੈ, ਕਹਿੰਦੇ ਭੈਣ ਜੀ ਤੁਸੀਂ ਜ਼ਰੂਰ ਹਾਜ਼ਰੀ ਲਗਾਉਣੀ ਹੈ। ਸਾਡੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਜਿਸ ਵੱਲੋਂ ਤੁਸੀਂ ਅੱਜ ਇਕੱਠੇ ਹੋਏ ਹੋ, ਸਾਰੇ ਇਕੱਠੇ ਹੋਏ ਹੋ ਤੁਸੀਂ, ਜੋ ਆਪਣੀ ਨਰੇਗਾ ਸਕੀਮ ਹੈ ਉਹਨੂੰ ਸਰਕਾਰ ਬੰਦ ਕਰਨ ਜਾ ਰਹੀ ਹੈ, ਕਿਉਂਕਿ ਇਹ ਤੁਹਾਡਾ ਸਾਰਿਆਂ ਦਾ ਰੁਜ਼ਗਾਰ ਹੈ, ਭਾਵੇਂ ਮੈਂ ਆ ਭਾਵੇਂ ਤੁਸੀਂ ਹੋ, ਕਿਉਂਕਿ ਸਾਰੇ ਕੰਮ ਮਸ਼ੀਨੀ ਯੁੱਗ ਆ ਗਿਆ, ਸਾਰੇ ਕੰਮ ਮਸ਼ੀਨਾਂ ਨਾਲ ਕਰਨ ਲੱਗ ਪਏ, ਕੋਈ ਵੀ ਲੇਬਰ ਦੀ ਲੋੜ ਨਹੀਂ ਪੈਂਦੀ। ਇੱਕ ਨਰੇਗਾ ਹੈਗੀ ਜਿੱਥੇ ਮੇਰੀਆਂ ਭੈਣਾਂ ਮੇਰੇ ਵੀਰ ਜਾ ਕੇ ਕੰਮ ਕਰਕੇ ਮਿਹਨਤ ਮਜ਼ਦੂਰੀ ਕਰਕੇ ਦੋ ਪੈਸੇ ਘਰੇ ਲੈ ਕੇ ਆਉਂਦੇ ਆ। ਸੋ ਮੈਂ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਇੰਨੀ ਕੜਕਦੀ ਗਰਮੀ ਵਿੱਚ ਤੁਸੀਂ ਆ ਕੇ ਇੱਥੇ ਹਾਜ਼ਰੀ ਲਵਾਈ ਹੈ, ਤੇ ਜਿੰਨੇ ਸਾਡੇ ਸਾਰੇ ਆਗੂ ਸਾਹਿਬਾਨ ਆ, ਸਾਰੇ ਵੀਰਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਰੇ ਸਾਡਾ ਸਮੁੱਚਾ ਮੀਡੀਆ ਪਹੁੰਚਿਆ, ਸਮੁੱਚੇ ਸਾਰੇ ਜਿੰਨੇ ਸਾਡੇ ਪੱਤਰਕਾਰ ਸਾਹਿਬਾਨ ਪਹੁੰਚੇ, ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਸਮੁੱਚੀ ਸਾਰੀ ਲੀਡਰਸ਼ਿਪ ਦਾ, ਜਿੰਨੇ ਸਾਰੇ ਆਗੂ ਸਾਹਿਬਾਨ ਪਹੁੰਚੇ, ਜਿੰਨੀਆਂ ਭੈਣਾਂ ਵੀਰ, ਕਦਮ ਕਦਮ ਤੁਹਾਡੇ ਸਿਰ ਮੱਥੇ ਆ। ਸੋ ਧੰਨ ਕਮਾਈਆਂ ਤੇਰੀਆਂ ਵਾਹ ਮਜ਼ਦੂਰ ਕਿਸਾਨਾਂ, ਧੰਨ ਕਮਾਈਆਂ ਤੇਰੀਆਂ ਮਜ਼ਦੂਰ ਕਿਸਾਨਾਂ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੂੰ ਕਰੇ ਕਮਾਈ, ਤੇਰੀ ਕਰੜੀ ਮਿਹਨਤ ਦੀ ਕਿਸੇ ਕਦਰ ਨਾ ਪਾਈ, ਤੇ ਜੱਗ ਵਿੱਚ ਉੱਚੀਆਂ ਕੀਤੀਆਂ ਭਾਰਤ ਦੀਆਂ ਸ਼ਾਨਾਂ। ਧੰਨ ਕਮਾਈਆਂ ਤੇਰੀਆਂ ਮਜ਼ਦੂਰ ਕਿਸਾਨਾਂ, ਧੰਨ ਕਮਾਈਆਂ ਤੇਰੀਆਂ ਮਜ਼ਦੂਰ ਕਿਸਾਨਾਂ। ਸੋ ਤੁਹਾਡੀ ਸੇਵਾ ਪੇਸ਼ ਕਰਨ ਲੱਗਿਆ। ਜਲਿਆਂਵਾਲੇ ਬਾਗ ਦਾ ਕਹਿਰ ਸੁਣ ਕੇ ਨੈਣੋਂ ਨੀਰ ਆ ਗਿਆ, ਜਲਿਆਂਵਾਲੇ ਬਾਗ ਦਾ ਕਹਿਰ ਸੁਣ ਕੇ ਨੈਣੋਂ ਨੀਰ ਆ ਰਿਹਾ। ਛੋਟੜਾ ਜਿਹਾ ਬਾਲ ਇੱਕ 13 ਸਾਲ ਦਾ ਪਾਣੀ ਵਰਤਾ ਰਿਹਾ, ਛੋਟੜਾ ਜਿਹਾ ਬਾਲ ਇੱਕ 13 ਸਾਲ ਦਾ ਪਾਣੀ ਵਰਤਾ ਰਿਹਾ। ਲੰਡਨ ਚ ਜਾ ਕੇ ਜਿਹਨੇ ਡੈਣ ਮਾਰਿਆ ਵੇ ਊਧਮ ਕਹਾਉਂਦਾ ਹੈ। ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਵੇ ਮੱਥੇ ਨਾ ਲਗਾਉਂਦਾ ਹੈ, ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਵੇ ਮੱਥੇ ਨਾ ਲਗਾਉਂਦਾ ਹੈ। ਉਹ ਮਾਵਾਂ ਕੋਲ ਪੁੱਤਰ ਵਿਛੋੜੇ ਜ਼ਾਲਮਾ ਵੇ ਭੈਣਾਂ ਕੋਲ ਵੀਰ ਨੇ, ਮਾਵਾਂ ਕੋਲ ਪੁੱਤਰ ਵਿਛੋੜੇ ਜ਼ਾਲਮਾ ਵੇ ਭੈਣਾਂ ਕੋਲ ਵੀਰ ਨੇ, ਮਾਵਾਂ ਕੋਲ ਪੁੱਤਰ ਵਿਛੋੜੇ ਜ਼ਾਲਮਾ ਵੇ ਭੈਣਾਂ ਕੋਲ ਵੀਰ ਨੇ। ਵੀਰਾਂ ਨਾਲ ਭੈਣਾਂ ਦਾ ਜਹਾਨ ਵਸਦਾ ਵੇ ਕਿਹੜਾ ਸੁਣੇ ਕੀਰ ਨੇ, ਵੀਰਾਂ ਨਾਲ ਭੈਣਾਂ ਦਾ ਜਹਾਨ ਵਸਦਾ ਵੇ ਕਿਹੜਾ ਸੁਣੇ ਕੀਰ ਨੇ। ਬਾਪੂਆਂ ਦੀ ਤੋੜਤੀ ਡੰਗੋਰੀ ਪਾਪੀਆ ਬੁਢੇਪਾ ਜਾ ਡਰਾਉਂਦਾ ਹੈ। ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਵੇ ਮੱਥੇ ਨਾ ਲਗਾਉਂਦਾ ਹੈ, ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਵੇ ਮੱਥੇ ਨਾ ਲਗਾਉਂਦਾ ਹੈ। ਅੱਧ ਖਿੜੇ ਫੁੱਲਾਂ ਨੂੰ ਯਤੀਮ ਕਰਕੇ ਪੈਰਾਂ 'ਚ ਰੁਲਾ ਦਿੱਤਾ, ਅੱਧ ਖਿੜੇ ਫੁੱਲਾਂ ਨੂੰ ਯਤੀਮ ਕਰਕੇ ਪੈਰਾਂ 'ਚ ਰੁਲਾ ਦਿੱਤਾ। ਅਣਭੋਲ ਨਿੱਕੀਆਂ ਮਾਸੂਮ ਜਿੰਦਾਂ ਨੂੰ ਵਖਤਾਂ 'ਚ ਪਾ ਦਿੱਤਾ। ਅਣਭੋਲ ਨਿੱਕੀਆਂ ਮਾਸੂਮ ਜਿੰਦਾਂ ਨੂੰ ਵਖਤਾਂ 'ਚ ਪਾ ਦਿੱਤਾ। ਇੱਕ ਦੀ ਇਕੱਤੀ ਤੈਨੂੰ ਪਾਉਣ ਵਾਸਤੇ ਵੇ ਇਹਨਾਂ ਚੋਂ ਹੀ ਆਉਂਦਾ ਹੈ। ਇੱਕ ਦੀ ਇਕੱਤੀ ਤੈਨੂੰ ਪਾਉਣ ਵਾਸਤੇ ਵੇ ਇਹਨਾਂ ਚੋਂ ਹੀ ਆਉਂਦਾ ਹੈ। ਇੱਕ ਦੀ ਇਕੱਤੀ ਤੈਨੂੰ ਪਾਉਣ ਵਾਸਤੇ ਵੇ ਇਹਨਾਂ ਚੋਂ ਹੀ ਆਉਂਦਾ ਹੈ। ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਵੇ ਮੱਥੇ ਨਾ ਲਗਾਉਂਦਾ ਹੈ। ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਵੇ ਮੱਥੇ ਨਾ ਲਗਾਉਂਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you. ਠੀਕ ਹੈ, thank you. ਸੋ ਇੱਕ ਤਾੜੀ ਮੇਰੇ ਵੀਰ ਬਲਵਿੰਦਰ ਸਿੰਘ ਜੀ, ਇਹਨਾਂ ਦੇ ਨਾਂ ਤੇ ਹੋ ਜੇ ਕਰਾਂਗੇ ਵਾਲੇ ਹੋ, ਕਿਉਂਕਿ ਸਿੰਗਰ ਵੀ ਹੈ, ਕਲਾਕਾਰਾਂ ਨਾਲ ਵੀ ਜਾਂਦੇ ਆ ਬਹੁਤ ਚਿਰ ਤੋਂ। ਜੋਤੀ ਗਿੱਲ, ਲਾਭ ਹੀਰਾ, ਜਸਵਿੰਦਰ ਬਰਾੜ, ਸਾਰੇ ਸਿੰਗਰਾਂ ਦਾ ਕੰਮ ਕਰਿਆ। ਅਸੀਂ ਵੀ ਰਲ ਕੇ ਸਾਰਿਆਂ ਨੇ ਕੰਮ ਕਰਿਆ, ਕਿਉਂਕਿ ਸਾਡਾ ਇੱਕ ਪਰਿਵਾਰ ਹੁੰਦਾ। ਦੇਖੋ ਇਹਨਾਂ ਨੇ ਕਿੱਡੀ ਵੱਡੀ ਕਮਾਂਡ ਸੰਭਾਲੀ ਹੋਈ ਆ ਆਪਣੇ ਘਰ ਦੇ ਸਾਰੇ ਕੰਮ ਧੰਦੇ ਛੱਡ ਕੇ। ਸੋ ਇਸੇ ਤਰ੍ਹਾਂ ਏਕਾ ਰੱਖੋ, ਕਹਿੰਦੇ ਨੇ ਇਕੱਠ ਲੋਹੇ ਦੀ ਗੱਠ ਹੈ। ਤੇ ਬਹੁਤ ਬਹੁਤ ਧੰਨਵਾਦ ਕਰਦੇ ਵੀ ਸਾਰੀਆਂ ਭੈਣਾਂ ਨੇ। ਅੱਗੇ ਤੋਂ ਵੀ ਜਦੋਂ ਆਪਣੇ ਲੋੜ ਪੈਂਦੀ ਹੈ, ਇਸੇ ਤਰ੍ਹਾਂ ਆਪਣਾ ਸਾਡੇ ਮੇਰੇ ਵੀਰ ਸਤਿਕਾਰਯੋਗ ਰੋਂਗੂ ਸਿੰਘ ਜੀ।
ਮਾਨਸਾ, ਮਾਨਸਾ।
ਸੂਬਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ ਜੀ, ਸਾਡੇ ਮੇਰੇ ਵੀਰ ਸਤਿਕਾਰਯੋਗ ਰੋਂਗੂ ਸਿੰਘ ਜੀ, ਤਹਿ ਦਿਲੋਂ ਬਹੁਤ ਬਹੁਤ ਤਾੜੀ ਹੋ ਜਾਏ ਉਹਨਾਂ ਦੇ ਨਾਂ ਤੇ। ਸਮੂਹ ਆਗੂ, thank you. ਕਿਉਂਕਿ ਬਹੁਤ ਵੱਡਾ ਉਪਰਾਲਾ ਇਹ ਵੀ, ਵੇਖੋ ਕਿੱਡਾ ਯੋਗਦਾਨ, ਐਨੀ ਉਮਰ ਹੋਣ ਦੇ ਨਾਤੇ ਘਰ ਦੇ ਕੰਮ ਧੰਦੇ ਛੱਡ ਕੇ ਕਿੱਡੇ ਕਿੱਡੇ ਲੋਕਾਂ ਦੇ, ਦੁਨੀਆ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ ਅੱਗੇ ਹੋ ਕੇ ਖੜਦੇ ਆ, ਕਿਉਂਕਿ ਜੇ ਰੇਲ ਗੱਡੀ ਦਾ ਇੰਜਣ ਨਹੀਂ ਹੋਊ ਤਾਂ ਡੱਬੇ ਕਿਸੇ ਕੰਮ ਦੇ ਨਹੀਂ। ਕਿਸੇ ਵੀ ਕੰਮ 'ਚ ਆਪਾਂ ਨੂੰ ਬੰਦੇ ਨੂੰ ਮੂਹਰੇ ਲੱਗਣਾ, ਆਗੂ ਨੂੰ ਮੂਹਰੇ ਲੱਗਣਾ ਜ਼ਰੂਰੀ ਹੁੰਦਾ।
ਹਾਂ, ਤੁਹਾਡੇ ਫੋਨ ਤੇ।
ਸੋ ਕਹਿੰਦੇ ਰੁੱਖ ਰੋਇਆ ਕੁਹਾੜੀ ਵਿੱਚ ਦੇਖ ਦਸਤਾ, ਕਹਿੰਦੇ ਰੁੱਖ ਰੋਇਆ ਕੁਹਾੜੀ ਵਿੱਚ ਦੇਖ ਦਸਤਾ, ਕਹਿੰਦੇ ਮੈਂ ਟੱਕ ਜੜ੍ਹਾਂ ਤੋਂ ਲਾਇਆ ਤਾਂ ਉਹ ਵੀ ਆਪਣਿਆਂ ਨੇ। ਕਹਿੰਦੇ ਟਾਹਣੀ ਰੋਈ ਮਾਲਣ ਹੱਥ ਵੇਖ ਸੂਈ, ਟਾਹਣੀ ਰੋਈ ਮਾਲਣ ਹੱਥ ਵੇਖ ਸੂਈ, ਕਹਿੰਦੀ ਸੇਕ ਫੁੱਲਾਂ 'ਚ ਪਾਇਆ ਤਾਂ ਉਹ ਵੀ ਆਪਣਿਆਂ ਨੇ। ਕਹਿੰਦੇ ਮੁਰਦਾ ਰੋਇਆ ਧੋਖੇਬਾਜ਼ ਵੇਖ ਦੁਨੀਆ, ਕਹਿੰਦੇ ਮੁਰਦਾ ਰੋਇਆ ਧੋਖੇਬਾਜ਼ ਵੇਖ ਦੁਨੀਆ, ਕਹਿੰਦਾ ਉਹ ਲਾਂਬੂ ਚਿਖਾ ਨੂੰ ਲਾਇਆ ਤਾਂ ਉਹ ਵੀ ਆਪਣਿਆਂ ਨੇ, ਲਾਂਬੂ ਚਿਖਾ ਨੂੰ ਲਾਇਆ ਤਾਂ ਉਹ ਵੀ ਆਪਣਿਆਂ ਨੇ। ਕਹਿੰਦੇ ਗਰਭ ਵਿੱਚ ਕਤਲ ਹੋਣ ਤੋਂ ਬਾਅਦ ਫਿਰ ਰੋਈ ਬੱਚੀ, ਕਹਿੰਦੀ ਮੈਨੂੰ ਜੰਮਣ ਤੋਂ ਪਹਿਲਾਂ ਕਤਲ ਕਰਾਇਆ ਤਾਂ ਉਹ ਵੀ ਆਪਣਿਆਂ ਨੇ। ਸੋ ਇੱਕ ਵਾਰੀ ਹੋਰ ਨਾ ਤਾੜੀ ਹੋ ਜਾਏ ਜੀ, ਲਵਾ ਦਿਓ ਹਾਜ਼ਰੀ ਸਾਰੇ ਜਣੇ। ਕਰਨ ਲੱਗਿਆ, ਇੱਕ ਕਵਿਤਾ ਤੁਹਾਡੀ ਪੇਸ਼ ਕਰਨ ਲੱਗੇ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ, ਕਿਉਂਕਿ ਮੈਂ ਤਾਂ ਇੱਕ ਨਿਮਾਣੀ ਜਿਹੀ Rupinder Rimpi, ਸਾਰੇ ਤੁਸੀਂ ਜਾਣਦੇ ਹੋ। ਜਦੋਂ ਵੀ ਉਦੋਂ ਸਾਲ ਭਰ ਧਰਨੇ ਲੱਗੇ ਆ ਨਾ, ਮੈਂ ਕੈਨੇਡਾ ਦਾ ਟੂਰ ਕੈਂਸਲ ਕਰਤਾ ਸੀਗਾ ਤੇ ਅਸੀਂ ਹਰ ਰੋਜ਼ ਉਹ ਕੋਈ ਪੰਜਾਬ ਦਾ ਧਰਨਾ ਨਹੀਂ ਜਿੱਥੇ ਮੈਂ ਨਾ ਹਾਜ਼ਰੀ ਲਵਾਈ ਹੋਵੇ। ਤੇ ਤੁਸੀਂ ਸੰਗਤਾਂ ਨੇ, ਸਾਰੇ ਕਿਸਾਨਾਂ ਨੇ, ਮਜ਼ਦੂਰਾਂ ਨੇ ਪਿਆਰ ਵੀ ਮੈਨੂੰ ਮਨਾਂ ਮੂੰਹੇ ਦਿੱਤਾ ਸੀਗਾ। ਸੋ ਬਹੁਤ ਬਹੁਤ ਧੰਨਵਾਦ ਕਰਦੇ, ਤੁਹਾਡੀ ਸੇਵਾ 'ਚ ਮੈਂ ਲਾਈਨ ਪੇਸ਼ ਕਰਨ ਲੱਗੇ ਹਾਂ। ਇੱਕ ਦੋ ਦੀ ਗੱਲ ਨਹੀਂ, ਬਿਲਕਦੇ ਮੈਂ ਵੇਖੇ ਨੇ ਸਾਰੇ, ਇੱਕ ਦੋ ਦੀ ਗੱਲ ਨਹੀਂ ਬਿਲਕਦੇ ਮੈਂ ਵੇਖੇ ਨੇ ਸਾਰੇ, ਇੱਕ ਦੋ ਦੀ ਗੱਲ ਨਹੀਂ ਬਿਲਕਦੇ ਮੈਂ ਵੇਖੇ ਨੇ ਸਾਰੇ। ਕਦੇ ਯੂਰੀਆ। ਸੋ ਬਹੁਤ ਬਹੁਤ ਧੰਨਵਾਦ ਸਾਡੇ ਸਰਦਾਰ ਰੂਪ ਸਿੰਘ ਜੀ, ਬਹੁਤ ਬਹੁਤ ਪ੍ਰਧਾਨ ਸਾਹਿਬ ਵੱਲੋਂ ਬਹੁਤ ਬਹੁਤ ਮਾਣ, ਬਹੁਤ ਬਹੁਤ ਸਨਮਾਨ। ਵਾਹਿਗੁਰੂ ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ। ਤਾੜੀ ਹੋਵੇ ਜੀ, ਕਿਉਂਕਿ ਸਭਾ 'ਚ ਸਨਮਾਨ ਕਰਨਾ, ਕਿਸੇ ਦਾ ਵੀ ਸਨਮਾਨ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਜੀ, thank you. ਪੇਸ਼ ਕਰਨ ਲੱਗਿਆ। ਇੱਕ ਦੋ ਦੀ ਗੱਲ ਨਹੀਂ ਬਿਲਕਦੇ ਮੈਂ ਵੇਖੇ ਨੇ ਸਾਰੇ, ਇੱਕ ਦੋ ਦੀ ਗੱਲ ਨਹੀਂ ਬਿਲਕਦੇ ਮੈਂ ਵੇਖੇ ਨੇ ਸਾਰੇ। ਕਦੇ ਯੂਰੀਆ ਮਿਲਦੀ ਨਾ, ਕਦੇ ਲਾਈਟ ਤੇਲ ਨੇ ਮਾਰ, ਕਦੇ ਯੂਰੀਆ ਮਿਲਦੀ ਨਾ, ਕਦੇ ਲਾਈਟ ਤੇਲ ਨੇ ਮਾਰ। ਬੁਰੀ ਜੂਨ ਮਜ਼ਦੂਰ ਕਿਸਾਨਾਂ ਦੀ, ਆ ਗਏ ਕਰਜ਼ੇ ਹੇਠ ਵਿਚਾਰੇ। ਬੁਰੀ ਜੂਨ ਮਜ਼ਦੂਰ ਕਿਸਾਨਾਂ ਦੀ, ਆ ਗਏ ਕਰਜ਼ੇ ਹੇਠ ਵਿਚਾਰੇ। ਅੱਗੇ ਕੀ ਹੈ ਜੀ? ਆਪਾਂ ਪਸ਼ੂ ਸਾਰੇ ਰੱਖਦੇ ਆ, ਮੱਝਾਂ ਵੀ ਰੱਖਦੇ ਆ, ਗਾਈਆਂ ਵੀ ਰੱਖਦੇ ਆ, ਤੇ ਦੁੱਧ ਨਹੀਂ ਪੀ ਸਕਦੇ। ਆਪਾਂ ਆਪਣੇ ਘਰ ਦਾ ਦੁੱਧ ਨਹੀਂ ਪੀ ਸਕਦੇ, ਦਹੀਂ ਨਹੀਂ ਖਾ ਸਕਦੇ। ਕਿਉਂ ਨਹੀਂ ਖਾ ਸਕਦੇ? ਘਰ ਦੀਆਂ ਤੰਗੀਆਂ, ਘਰ ਦੀਆਂ ਮਜਬੂਰੀਆਂ, ਮਹਿੰਗਾਈ ਕਰਕੇ, ਸਰਕਾਰਾਂ ਦੀਆਂ ਕਠਿਨਾਈਆਂ ਕਰਕੇ, ਹਨਾ। ਆਪਾਂ ਸਾਰੇ ਜਾਣਦੇ ਆ, ਗੋਹਾ ਆਪਣੀਆਂ ਮੇਰੀਆਂ ਭੈਣਾਂ ਸਿੱਟਦੀਆਂ, ਹਰਾ ਚਾਰਾ ਮੇਰੇ ਵੀਰ ਪਾਉਂਦੇ ਤੇ ਦੁੱਧ ਆਪਾਂ ਨੂੰ ਡੇਅਰੀ 'ਚ ਪਾਉਣਾ ਪੈਂਦਾ। ਕਿੱਡੇ ਜ਼ੁਲਮ ਦੀ ਗੱਲ ਹੈ। ਸੋ ਆਪਣੀਆਂ ਮੱਝਾਂ ਦਾ ਦੁੱਧ ਨਹੀਂ ਆਪਾਂ ਪੀ ਸਕਦੇ, ਆਪਾਂ ਦਹੀਂ ਨਹੀਂ ਖਾ ਸਕਦੇ, ਘਿਓ ਨਹੀਂ ਖਾ ਸਕਦੇ। ਸੋ ਤੁਹਾਡੇ ਸੇ ਪੇਸ਼ ਕਰਨ ਲੱਗਿਆ। ਦੁੱਧ ਦੋਧੀ ਲੈ ਜਾਂਦੇ, ਦੁੱਧ ਡੇਅਰੀ ਪਾ ਦਿੰਦੇ, ਪੀਤਾ ਕਦੇ ਨਾ ਤੱਤਾ ਕਰਕੇ। ਦੁੱਧ ਦੋਧੀ ਲੈ ਜਾਂਦਾ, ਪੀਤਾ ਕਦੇ ਨਾ ਤੱਤਾ ਕਰਕੇ। ਦਹੀਂ ਲੱਸੀ ਮਿਲਦੀ ਨਾ, ਬਹਿ ਜੇ ਮੱਥੇ ਤੇ ਹੱਥ ਧਰ ਕੇ। ਦਹੀਂ ਲੱਸੀ ਮਿਲਦੀ ਨਾ, ਬਹਿ ਜੇ ਮੱਥੇ ਤੇ ਹੱਥ ਧਰ ਕੇ। ਮਹਿੰਗੀ ਸਬਜ਼ੀ ਖਾਵੇ ਨਾ, ਸਬਜ਼ੀ ਮਹਿੰਗੀ ਖਾਵੇ ਨਾ, ਵਾਧੂ ਜਿੰਦ ਤੇ ਕਸ਼ਟ ਸਹਾਰੇ। ਬੁਰੀ ਜੂਨ ਮਜ਼ਦੂਰ ਕਿਸਾਨਾਂ ਦੀ, ਆ ਗਏ ਕਰਜ਼ੇ ਹੇਠ ਵਿਚਾਰੇ। ਬੁਰੀ ਜੂਨ ਮਜ਼ਦੂਰ ਕਿਸਾਨਾਂ ਦੀ, ਆ ਗਏ ਕਰਜ਼ੇ ਹੇਠ ਨੇ ਸਾਰੇ। ਮੇਰੀਆਂ ਭੈਣਾਂ, ਐਂ ਦੱਸੋ ਵੀ ਆਪਾਂ ਰੋਜ਼ ਮਹਿੰਗੀ ਸਬਜ਼ੀ ਬਣਾਉਂਦੇ ਆ, 100 ਰੁਪਏ ਕਿਲੋ ਭਿੰਡੀ, ਹਨਾ, ਕਿੰਨੀਆਂ ਮਹਿੰਗੀਆਂ ਸਬਜ਼ੀਆਂ, ਆਪਾਂ ਕਹਿੰਦੇ ਮੂੰਗੀ ਮਸਰੀ ਬਣਾ ਲਓ। ਸਹੀ ਗੱਲ ਹੈ ਨਾ? ਹੱਥ ਖੜੇ ਕਰਕੇ ਸਬੂਤ ਦੇ ਦਿਓ ਉੱਪਰ ਤਾਲੀ ਪਾ ਕੇ। ਹਾਂ, ਸੋ ਤੁਸੀਂ ਇਸ ਤਰ੍ਹਾਂ ਤੁਹਾਡੀ ਜਥੇਬੰਦੀ ਨਾਲ ਜੁੜੇ ਰਹਿਣਾ, ਫੇਰ ਆਪਣੇ ਮਸਲੇ ਹੱਲ ਹੋਣਗੇ। ਸੋ ਪੇਸ਼ ਕਰਨ ਲੱਗੇ ਆ। Thank you ਜੀ, ਬਹੁਤ ਬਹੁਤ ਮਾਣ, ਬਹੁਤ ਬਹੁਤ ਸਨਮਾਨ। ਅਗਲਾ ਨਾ ਪੇਸ਼ ਕਰਨ ਲੱਗੇ ਆ। ਲੋਨ ਲੈਂਦੇ ਬੈਂਕਾਂ ਤੋਂ, ਲੈਂਦੇ ਲੋਨ ਨੇ ਬੈਂਕਾਂ ਤੋਂ, ਜਾਂਦੀ ਇੱਕ ਕਿਸ਼ਤ ਨਾ ਮੋੜੀ, ਲੈਂਦੇ ਲੋਨ ਨੇ ਬੈਂਕਾਂ ਤੋਂ, ਜਾਂਦੀ ਇੱਕ ਕਿਸ਼ਤ ਨਾ ਮੋੜੀ, 2 ਲੱਖ ਤੋਂ 10 ਬਣ ਜੇ। ਸੋ ਮੇਰੀਆਂ ਭੈਣਾਂ ਵੱਲੋਂ, ਵੀਰਾਂ ਵੱਲੋਂ ਬਹੁਤ ਬਹੁਤ ਪਿਆਰ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਸਾਰੇ ਮਜ਼ਦੂਰਾਂ ਕਿਸਾਨਾਂ ਦੇ ਕਮਾਈਆਂ 'ਚ ਵਾਧੇ ਕਰੇ, ਬਰਕਤਾਂ ਪਾਵੇ, ਕਿਉਂਕਿ ਸਨਮਾਨ ਹੁੰਦਾ। ਬਹੁਤ ਬਹੁਤ ਧੰਨਵਾਦ ਕਰਦੇ ਆ। ਲੋਨ ਲੈਂਦੇ ਬੈਂਕਾਂ ਤੋਂ, ਲੈਂਦੇ ਲੋਨ ਨੇ ਬੈਂਕਾਂ ਤੋਂ, ਜਾਂਦੀ ਇੱਕ ਕਿਸ਼ਤ ਨਾ ਮੋੜੀ, 2 ਲੱਖ ਤੋਂ 10 ਬਣ ਜੇ, ਲਾ ਕੇ ਵਿਆਜ ਜਾਂਦੇ ਨੇ ਰੋੜ੍ਹੀ। 2 ਲੱਖ ਤੋਂ 10 ਬਣ ਜੇ, ਲਾ ਕੇ ਵਿਆਜ ਜਾਂਦੇ ਨੇ ਰੋੜ੍ਹੀ। ਜਦ ਕੁਰਕੀ ਹੋ ਜਾਂਦੀ, ਜਦ ਕੁਰਕੀ ਹੋ ਜਾਂਦੀ, ਤਾਂ ਖੁਦਕਸ਼ੀਆਂ ਕਰਨ ਵਿਚਾਰੇ। ਬੁਰੀ ਜੂਨ ਕਿਸਾਨਾਂ ਦੀ, ਆ ਗਏ ਕਰਜ਼ੇ ਹੇਠ ਵਿਚਾਰੇ। ਬੁਰੀ ਜੂਨ ਮਜ਼ਦੂਰ ਕਿਸਾਨਾਂ ਦੀ, ਆ ਗਏ ਕਰਜ਼ੇ ਹੇਠ ਨੇ ਸਾਰੇ। ਅੱਗੇ ਕੀ ਆ? ਸਬਜ਼ੀ ਵੀ ਵੇਚਦੇ ਨੇ, ਸਬਜ਼ੀ ਵੀ ਵੇਚਦੇ ਨੇ, ਪੈਂਦਾ ਕੁਝ ਫੇਰ ਨਹੀਂ ਪੱਲੇ। ਸਬਜ਼ੀ ਵੀ ਵੇਚਦੇ ਆ, ਪੈਂਦਾ ਕੁਝ ਫੇਰ ਨਹੀਂ ਪੱਲੇ। ਸਬਜ਼ੀ ਵੀ ਵੇਚਦੇ ਆ, ਪੈਂਦਾ ਕੁਝ ਫੇਰ ਨਹੀਂ ਪੱਲੇ। ਆਲੂ ਰੁਲਦੇ ਸੜਕਾਂ ਤੇ, ਨਾ ਪੇਸ਼ ਰਿੰਪੀ ਦੀ ਚੱਲੇ। ਬਹੁਤ ਬਹੁਤ ਧੰਨਵਾਦ ਮਾਤਾ ਜੀ।
ਮਿਲ ਕੇ ਜਾਓ ਉਰੇ ਆ ਕੇ।
ਸਾਰੇ ਬੇਬੇ ਦੇ ਨਾਂ ਤੇ ਤਾੜੀ ਲਾ ਦਿਓ। ਦੇਖੋ ਵੀ, ਇਹ ਵੀ ਆਏ ਆ ਸੰਘਰਸ਼ ਲੜਨ ਵਾਸਤੇ। ਮਾਤਾ ਦਾ ਕਿੱਡਾ ਵੱਡਾ ਹੌਸਲਾ ਹੈ। ਮਾਤਾ ਜੀ ਨੂੰ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸਤਿ ਸ਼੍ਰੀ ਅਕਾਲ ਜੀ। ਸੋ ਬਹੁਤ ਬਹੁਤ ਮਾਣ, ਬਹੁਤ ਬਹੁਤ ਸਨਮਾਨ ਆਇਆ ਭੈਣਾਂ ਵੱਲੋਂ, ਵੀਰਾਂ ਵੱਲੋਂ, ਸਾਡੀਆਂ ਵਿਸ਼ੇਸ਼ ਜਥੇਬੰਦੀਆਂ ਵੱਲੋਂ, ਬਲਵਿੰਦਰ ਸਿੰਘ ਜੀ ਘਰਾਵਣਾ ਤੇ ਸਾਡੇ ਸਤਿਕਾਰਯੋਗ ਸਰਦਾਰ ਰੁਲਦੂ ਸਿੰਘ ਜੀ, ਆਪਾਂ ਸਾਰੇ ਜਾਣਦੇ ਆ, ਜਿਨ੍ਹਾਂ ਦਾ ਬੱਚਾ ਬੱਚਾ ਨਾਂ ਜਾਣਦਾ, ਵਿਦੇਸ਼ਾਂ 'ਚ ਵੀ ਨਾਂ ਬਹੁਤ ਮਸ਼ਹੂਰ ਹੈ। ਸੋ ਉਹਨਾਂ ਵੱਲੋਂ, ਉਹਨਾਂ ਦੀ ਜਥੇਬੰਦੀ ਵੱਲੋਂ ਵੀ ਬਹੁਤ ਸਾਰਾ ਮਾਣ, ਬਹੁਤ ਸਾਰਾ ਸਨਮਾਨ। ਸਾਡੇ ਚਹਿਲ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਬਲਵਿੰਦਰ ਸਿੰਘ ਜੀ ਵੱਲੋਂ ਬਹੁਤ ਸਾਰਾ ਮਾਣ ਸਨਮਾਨ ਪੇਸ਼ ਕਰਨ ਲੱਗੇ ਹਾਂ ਜੀ। ਆਲੂ ਵੀ ਵੇਚਦੇ ਨੇ, ਸਬਜ਼ੀ ਵੀ ਵੇਚਦੇ ਨੇ। ਬਹੁਤ ਬਹੁਤ ਮਾਣ, ਬਹੁਤ ਬਹੁਤ ਸਨਮਾਨ। ਵਾਹਿਗੁਰੂ ਸਾਰੀਆਂ ਜਥੇਬੰਦੀਆਂ ਨੂੰ, ਤੁਹਾਨੂੰ ਸਾਰੇ ਮਜ਼ਦੂਰ ਕਿਸਾਨਾਂ ਨੂੰ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਸਬਜ਼ੀ ਵੀ ਵੇਚਦੇ ਨੇ, ਸਬਜ਼ੀ ਵੀ ਵੇਚਦੇ ਨੇ, ਪੈਂਦਾ ਕੁਝ ਫੇਰ ਨਾ ਪੱਲੇ। ਜਦੋਂ ਆਪਾਂ ਫਸਲ ਹੁੰਦੀ ਹੈ ਨਾ ਆਪਣੇ ਕੋਲ, ਤੇ ਉਦੋਂ ਆਪਣੀਆਂ ਫਸਲਾਂ ਰੂੜੀਆਂ ਤੇ ਰੁਲਦੀਆਂ, ਉਦੋਂ ਕੋਈ ਰੇਟ ਨਹੀਂ ਮਿਲਦਾ। ਸੋ ਸਾਡੇ ਭੈਣ ਜੀ ਵੱਲੋਂ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰੇ ਮਜ਼ਦੂਰ ਭੈਣਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸਬਜ਼ੀ ਵੀ ਵੇਚਦੇ ਨੇ, ਸਬਜ਼ੀ ਵੀ ਵੇਚਦੇ ਨੇ, ਪੈਂਦਾ ਕੁਝ ਫੇਰ ਨਾ ਪੱਲੇ। ਆਲੂ ਰੁਲਦੇ ਸੜਕਾਂ ਤੇ, ਓਏ ਨਾ ਪੇਸ਼ ਕਿਸੇ ਦੀ ਚੱਲੇ। ਆਲੂ ਰੁਲਦੇ ਸੜਕਾਂ ਤੇ, ਓਏ ਨਾ ਪੇਸ਼ ਕਿਸੇ ਦੀ ਚੱਲੇ, ਅਤਲਾ ਕਲਾਂ ਚ ਰੋਂਦੇ ਨੇ, ਅਤਲਾ ਕਲਾਂ ਚ ਰੋਂਦੇ ਨੇ, ਵਾਧੂ ਜਿੰਦ ਤੇ ਕਸ਼ਟ ਸਹਾਰੇ, ਬੁਰੀ ਜੂਨ ਕਿਸਾਨਾਂ ਦੀ, ਆ ਗਏ ਕਰਜ਼ੇ ਹੇਠ ਵਿਚਾਰੇ, ਬੁਰੀ ਜੂਨ ਮਜ਼ਦੂਰ ਕਿਸਾਨਾਂ ਦੀ, ਆ ਗਏ ਕਰਜ਼ੇ ਹੇਠ ਨੇ ਸਾਰੇ, ਬੁਰੀ ਜੂਨ ਮਜ਼ਦੂਰ ਕਿਸਾਨਾਂ ਦੀ, ਆ ਗਏ ਕਰਜ਼ੇ ਹੇਠ ਨੇ ਸਾਰੇ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਨਿਮਾਣੇ ਜਿਹੇ ਨੂੰ ਆਪਣੀ ਨੇਕ ਕਮਾਈ ਚੋਂ, ਕਿਉਂਕਿ ਇਹ ਪਿਆਰ ਹੈ, ਮੈਂ ਸਾਂਭ ਕੇ ਰੱਖੂੰ ਇਹਨਾਂ ਨੂੰ। ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਆਪਣੀ ਨੇਕ ਕਮਾਈ ਚੋਂ ਇੰਨਾ ਮੇਰਾ ਹੌਸਲਾ ਅਫਜ਼ਾਈ ਕੀਤਾ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਸਾਰੇ ਜਿੰਨੇ ਤੁਸੀਂ ਪਹੁੰਚੇ ਹੋ, ਵਾਹਿਗੁਰੂ ਤੁਹਾਡੀਆਂ ਹਾਜ਼ਰੀਆਂ ਜਿਹੜੀਆਂ ਤੁਹਾਡੀਆਂ ਮੰਗਾਂ ਪ੍ਰਵਾਨ ਕਰੇ। ਤੇ ਆਪਾਂ ਇਸੇ ਤਰ੍ਹਾਂ ਨਾ ਅੱਜ ਦੇ ਦਿਨ ਨਾਲ ਨਹੀਂ ਸਰਨਾ, ਇਹ ਨਹੀਂ ਪਤਾ ਵੀ ਕਿੰਨੇ ਦਿਨ ਆਪਾਂ ਨੂੰ ਇਹ ਸੰਘਰਸ਼ ਜਾਰੀ ਰੱਖਣਾ ਪਵੇ। ਤਾਂ ਮੇਰਾ ਨੰਬਰ ਸਾਡੇ ਬਲਵਿੰਦਰ ਸਿੰਘ ਜੀ ਕੋਲ ਹੈਗਾ, ਮੈਨੂੰ ਜਦੋਂ ਮਰਜ਼ੀ ਫੋਨ ਕਰ ਦਿਆ ਕਰੋ, ਜਦੋਂ ਵਿਹਲੀ ਹੋਈ ਮੈਂ ਜ਼ਰੂਰ ਆਇਆ ਕਰੂੰਗੀ, ਕਿਉਂਕਿ ਮੈਂ ਸਿੰਗਰ ਨਹੀਂ, ਮੈਂ ਇੱਕ ਆਮ ਇਨਸਾਨ ਆ, ਤੁਹਾਡੇ ਪੈਰਾਂ ਦੀ ਧੂੜ ਆ ਨਾ। ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤੱਤੀ ਵਾਅ, ਕਿਉਂਕਿ ਜਿੰਨਾ ਬੰਦਾ ਨੀਵਾਂ ਹੋ ਕੇ ਚੱਲਦਾ, ਉਹ ਰੱਬ ਦੀਆਂ ਨਜ਼ਰਾਂ 'ਚ ਉਨਾ ਉੱਚਾ ਹੁੰਦਾ। ਸੋ ਮੈਂ ਸਾਰੇ ਮੀਡੀਆ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸਾਡੇ ਸਾਰੇ ਆਗੂ ਸਾਹਿਬਾਨਾਂ ਦਾ, ਜਿਨ੍ਹਾਂ ਨੇ ਆਪਣੇ ਘਰ ਦੇ ਕੰਮ ਧੰਦੇ ਛੱਡ ਕੇ, ਦੇਖੋ ਸੰਘਰਸ਼ ਦਿੱਲੀ ਵੀ ਨਾ ਠੰਡ ਦੇਖੀ ਨਾ ਗਰਮੀ ਦੇਖੀ। ਇੱਕ ਵਾਰੀ ਭੈਣੋ ਤਾੜੀ ਪਾ ਕੇ ਸਬੂਤ ਦੇ ਦਿਓ। ਬਹੁਤ ਬਹੁਤ ਧੰਨਵਾਦ ਕਰਦੇ। ਵਾਹਿਗੁਰੂ ਮੇਰੇ ਬਾਪੂ ਜੀ ਰੁਲਦੂ ਸਿੰਘ ਨੂੰ ਇਸ ਤਰ੍ਹਾਂ ਚੜ੍ਹਦੀ ਕਲਾ ਰੱਖੇ, ਸਾਰੀਆਂ ਜਥੇਬੰਦੀਆਂ ਨੂੰ ਚੜ੍ਹਦੀ ਕਲਾ ਰੱਖੇ, ਕਿਉਂਕਿ ਜੇ ਵਾਹਿਗੁਰੂ ਉਹਨਾਂ ਨੂੰ ਸਹੀ ਸਲਾਮਤ ਰੱਖੂ ਤਾਂ ਹੀ ਆਪਾਂ ਨੂੰ ਹੱਕ ਮਿਲਣਗੇ। ਤੇ ਸਾਡੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਸਾਡੇ ਪੁਲਿਸ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਵੀ ਸਾਰਿਆਂ ਦਾ। ਇੰਨੀ ਕੁ ਸੇਵਾ ਸਵੀਕਾਰ ਕਰੋ। ਬੋਲਦੇ ਕੋਈ ਬਹੁਤ ਸਾਰੀਆਂ ਭੁੱਲਾਂ ਗਲਤੀਆਂ ਰਹਿ ਜਾਂਦੀਆਂ ਨੇ ਤੇ ਵਾਹਿਗੁਰੂ ਬਖਸ਼ਣ ਯੋਗ ਆ, ਸੰਗਤ ਵੀ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।